ਜ਼ਿੰਦਗੀ ਨੂੰ ਸਿਰਫ ਗੁਜ਼ਾਰੋ ਨਹੀਂ, ਬਲਕਿ ਉਸ ਨੂੰ ਜੀਓ। ਸਿਰਫ ਹੱਥ ਨਾ ਲਗਾਓ, ਮਹਿਸੂਸ ਕਰੋ। ਸਿਰਫ ਦੇਖੋ ਨਹੀਂ, ਗੌਰ ਵੀ ਕਰੋ। ਸਿਰਫ ਸੁਣੋ ਨਹੀਂ, ਧਿਆਨ ਨਾਲ ਸੁਣੋ। ਸਿਰਫ ਧਿਆਨ ਨਾਲ ਹੀ ਨਾ ਸੁਣੋ, ਬਲਕਿ ਸਮਝੋ ਵੀ। ਸਿਰਫ ਸਮਝੋ ਨਹੀਂ, ਬਲਕਿ ਉਸ ਨੂੰ ਜੀਵਨ ਵਿੱਚ ਵੀ ਉਤਾਰੋ। ਜੀਵਨ ਵਿੱਚ ਉਤਾਰਨਾ ਹੀ ਤਾਂ ਸਭ ਕੁਝ ਹੈ। ਅਖੀਰ ਅਸੀਂ ਸਿੱਖਦੇ ਹੀ ਕਿਉਂ ਹਾਂ? ਜੀਵਨ ਨੂੰ ਬਿਹਤਰ ਬਣਾਉਣ ਲਈ ਗਿਆਨ ਹੀ ਸ਼ਕਤੀ ਹੈ। ਇਹ ਗੱਲ ਅਧੂਰੀ ਹੈ। ਗਿਆਨ ਤਾਂ ਬਸ ਜਾਣਕਾਰੀ ਦਾ ਨਾਮ ਹੈ। ਗਿਆਨ ਸ਼ਕਤੀ ਉਦੋਂ ਹੀ ਬਣਦਾ ਹੈ ਜਦੋਂ ਉਸ ਦੀ ਵਰਤੋਂ ਕੀਤੀ ਜਾਵੇ। ਇੱਕ ਬਹੁਤ ਹੀ ਪਿਆਰੀ ਕਹਾਣੀ ਹੈ। ਇੱਕ ਜੰਗਲ ਸੀ ਜਿੱਥੇ ਬਹੁਤ ਸਾਰੇ ਤੋਤੇ ਰਹਿੰਦੇ ਸੀ। ਇਸ ਲਈ ਇਹ ਜੰਗਲ ਨੂੰ ਤੋਤਿਆਂ ਦੇ ਜੰਗਲ ਦੇ ਨਾਂ ਤੋਂ ਜਾਣਿਆ ਜਾਂਦਾ ਸੀ। ਇੱਕ ਸ਼ਿਕਾਰੀ ਦੀ ਨਜ਼ਰ ਇਹਨਾਂ ਤੋਤਿਆਂ ਤੇ ਪੈਂਦੀ ਹੈ। ਉਹ ਸ਼ਿਕਾਰੀ ਜੰਗਲ ਵਿੱਚ ਰੋਜ਼ ਜਾਂਦਾ, ਜਾਲ ਵਿਛਾਉਂਦਾ, ਦਾਣੇ ਪਾਉਂਦਾ ਤੇ ਬਹੁਤ ਸਾਰੇ ਤੋਤੇ ਹਰ ਰੋਜ਼ ਫੜ ਕੇ ਲਿਆਉਂਦਾ ਤੇ ਉਹਨਾਂ ਨੂੰ ਬਾਜ਼ਾਰ ਵਿੱਚ ਲਿਆ ਕੇ ਵੇਚ ਦਿੰਦਾ। ਇਹ ਹਰ ਰੋਜ਼ ਹੋਣ ਲੱਗਿਆ। ਹੁਣ ਹੌਲੀ-ਹੌਲੀ ਉਸ ਜੰਗਲ ਵਿੱਚ ਤੋਤਿਆਂ ਦੀ ਗਿਣਤੀ ਬਹੁਤ ਘਟਣ ਲੱਗ ਗਈ। ਇਹ ਵੇਖ ਕੇ ਤੋਤਿਆਂ ਦੇ ਸਰਦਾਰ ਨੂੰ ਬਹੁਤ ਚਿੰਤਾ ਹੋਈ ਕਿ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਜੰਗਲ ਵਿੱਚ ਇੱਕ ਵੀ ਤੋਤਾ ਨਹੀਂ ਬਚੇਗਾ। ਪਰ ਹੁਣ ਉਹ ਕਰ ਵੀ ਕੀ ਸਕਦਾ ਸੀ? ਉਹ ਇਸੇ ਸੋਚ ਵਿੱਚ ਉਲਝਿਆ ਰਿਹਾ। ਇਸੇ ਤਰ੍ਹਾਂ ਕਈ ਦਿਨ ਨਿਕਲ ਗਏ। ਉਸ ਨੂੰ ਫਿਰ ਇੱਕ ਸਾਧੂ ਦਾ ਖਿਆਲ ਆਇਆ, ਜੋ ਕਿ ਜੰਗਲ ਦੀ ਸੀਮਾ ਤੇ ਰਹਿੰਦਾ ਸੀ। ਉਸ ਨੇ ਸੁਣਿਆ ਸੀ ਕਿ ਉਹ ਸਾਧੂ ਕਿਸੇ ਵੀ ਸਮੱਸਿਆ ਦਾ ਹੱਲ ਕਰ ਸਕਦਾ ਹੈ। ਉਹ ਤੋਤਾ ਸਾਧੂ ਕੋਲ ਚਲਿਆ ਗਿਆ ਤੇ ਜਾ ਕੇ ਸਾਧੂ ਨੂੰ ਸਾਰੀ ਗੱਲ ਦੱਸੀ। ਸਾਧੂ ਨੇ ਤੋਤੇ ਦੀ ਸਾਰੀ ਗੱਲ ਸੁਣੀ ਅਤੇ ਕਿਹਾ, ਮੈਂ ਤੈਨੂੰ ਇੱਕ ਗੱਲ ਦੱਸਦਾ ਹਾਂ ਜੋ ਇੱਕ ਮੰਤਰ ਦੀ ਤਰ੍ਹਾਂ ਹੈ। ਜਾ ਕੇ ਆਪਣੇ ਸਾਥੀਆਂ ਨੂੰ ਦੱਸਣਾ, ਜੇਕਰ ਉਹ ਸਮਝਣਗੇ ਤਾਂ ਇਸ ਜੰਜਾਲ ਤੋਂ ਛੁੱਟ ਜਾਣਗੇ। ਤੇ ਉਹ ਮੰਤਰ ਹੈ ਕਿ ਉਹ ਸ਼ਿਕਾਰੀ ਆਵੇਗਾ, ਜਾਲ ਵਿਛਾਵੇਗਾ, ਦਾਣੇ ਪਾਵੇਗਾ, ਪਰ ਆਪਾਂ ਫਸਣਾ ਨਹੀਂ। ਇਸ ਮੰਤਰ ਨੂੰ ਯਾਦ ਕਰਕੇ ਉਹ ਸਰਦਾਰ ਤੋਤਾ ਉੱਡ ਗਿਆ। ਜੰਗਲ ਵਿੱਚ ਜਾ ਕੇ ਸਾਰੇ ਤੋਤਿਆਂ ਨੂੰ ਇਕੱਠਾ ਕੀਤਾ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ। ਸਭ ਨੂੰ ਉਹ ਗੱਲ ਆਪਣੇ ਨਾਲ ਦੁਹਰਾਉਣ ਲਈ ਕਿਹਾ, ਸ਼ਿਕਾਰੀ ਆਵੇਗਾ, ਜਾਲ ਵਿਛਾਵੇਗਾ, ਦਾਣੇ ਪਾਵੇਗਾ, ਪਰ ਅਸੀਂ ਫਸਣਾ ਨਹੀਂ। ਹੁਣ ਤਾਂ ਸਾਰੇ ਤੋਤੇ ਸੌਂਦੇ ਜਾਗਦੇ, ਉੱਠਦੇ ਬਹਿੰਦੇ, ਖਾਂਦੇ ਪੀਂਦੇ ਬਸ ਇਹੀ ਗੱਲ ਦੁਹਰਾਉਂਦੇ ਰਹਿੰਦੇ, ਸ਼ਿਕਾਰੀ ਆਏਗਾ, ਜਾਲ ਵਿਛਾਵੇਗਾ, ਦਾਣੇ ਪਾਵੇਗਾ, ਪਰ ਫਸਣਾ ਨਹੀਂ। ਅਗਲੇ ਦਿਨ ਸ਼ਿਕਾਰੀ ਆਇਆ। ਉਸ ਨੇ ਜਾਲ ਵਿਛਾਇਆ, ਪਰ ਦਰਖਤਾਂ ਤੇ ਬੈਠੇ ਤੋਤੇ ਲਗਾਤਾਰ ਇਹੀ ਬੋਲੀ ਜਾ ਰਹੇ ਸੀ, ਸ਼ਿਕਾਰੀ ਆਵੇਗਾ, ਜਾਲ ਵਿਛਾਵੇਗਾ, ਦਾਣੇ ਪਾਵੇਗਾ, ਫਸਣਾ ਨਹੀਂ। ਸ਼ਿਕਾਰੀ ਹੈਰਾਨ ਸੀ। ਉਹ ਸੋਚਣ ਲੱਗਿਆ ਕਿ ਸਭ ਨੂੰ ਪਤਾ ਹੈ ਕਿ ਮੈਂ ਅੱਗੇ ਕੀ ਕਰਨ ਵਾਲਾ ਹਾਂ, ਅੱਜ ਤਾਂ ਮੈਂ ਇੱਕ ਵੀ ਤੋਤੇ ਦਾ ਸ਼ਿਕਾਰ ਨਹੀਂ ਕਰ ਪਾਵਾਂਗਾ। ਉਸ ਨੇ ਜਾਲ ਇਕੱਠਾ ਕੀਤਾ ਤੇ ਵਾਪਸ ਘਰ ਚਲਿਆ ਗਿਆ। ਅਗਲੇ ਦਿਨ ਸ਼ਿਕਾਰੀ ਫਿਰ ਆਇਆ। ਹਰ ਪਾਸੇ ਇਹੀ ਆਵਾਜ਼ ਗੂੰਜ ਰਹੀ ਸੀ, ਸ਼ਿਕਾਰੀ ਆਵੇਗਾ, ਜਾਲ ਵਿਛਾਏਗਾ, ਦਾਣੇ ਪਾਵੇਗਾ, ਫਸਣਾ ਨਹੀਂ। ਹੁਣ ਰੋਜ਼ ਇਹੀ ਹੋਣ ਲੱਗਿਆ। ਸ਼ਿਕਾਰੀ ਪਰੇਸ਼ਾਨ ਹੋ ਗਿਆ ਕਿ ਹੁਣ ਉਹ ਸ਼ਿਕਾਰ ਨਹੀਂ ਕਰੇਗਾ ਤਾਂ ਉਹ ਬਾਜ਼ਾਰ ਵਿੱਚ ਕੀ ਵੇਚੇਗਾ ਤੇ ਆਪਣੇ ਘਰ ਤੇ ਖਾਵੇਗਾ ਕੀ? ਉਸ ਦੀ ਰੋਜ਼ੀ ਰੋਟੀ ਤਾਂ ਸਾਰੀ ਸ਼ਿਕਾਰ ਤੇ ਨਿਰਭਰ ਸੀ। ਹੈਰਾਨ ਪਰੇਸ਼ਾਨ ਉਹ ਰੋਜ਼ ਖਾਲੀ ਹੱਥ ਵਾਪਸ ਘਰ ਆ ਜਾਂਦਾ। ਇੱਕ ਦਿਨ ਉਸ ਦੀ ਪਤਨੀ ਨੇ ਉਸ ਦੀ ਪਰੇਸ਼ਾਨੀ ਦਾ ਕਾਰਨ ਪੁੱਛਿਆ ਤਾਂ ਉਸ ਸ਼ਿਕਾਰੀ ਨੇ ਸਾਰੀ ਗੱਲ ਦੱਸੀ। ਪਤਨੀ ਨੇ ਮੁਸਕਰਾ ਕੇ ਕਿਹਾ, ਬਸ ਇੰਨੀ ਕੁ ਗੱਲ, ਤੁਸੀਂ ਫਿਕਰ ਨਾ ਕਰੋ, ਮੈਂ ਇੱਕ ਸਾਧੂ ਨੂੰ ਜਾਣਦੀ ਹਾਂ ਜਿਸ ਦੇ ਕੋਲ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ। ਪਤਨੀ ਸ਼ਿਕਾਰੀ ਨੂੰ ਲੈ ਕੇ ਸਾਧੂ ਦੇ ਕੋਲ ਚਲੀ ਗਈ ਤੇ ਉਹਨੂੰ ਜਾ ਕੇ ਸਾਰੀ ਗੱਲ ਦੱਸੀ। ਇਹ ਉਹੀ ਮਹਾਤਮਾ ਸੀ ਜਿਸ ਕੋਲ ਤੋਤਿਆਂ ਦਾ ਸਰਦਾਰ ਵੀ ਆਇਆ ਸੀ। ਉਹ ਮਹਾਤਮਾ ਸਾਰੀ ਗੱਲ ਸੁਣ ਕੇ ਸ਼ਿਕਾਰੀ ਨੂੰ ਕਹਿੰਦੇ ਕਿ ਤੂੰ ਪੜ੍ਹਿਆ ਹੈ ਨਾ ਕਿ ਕਰਮ ਕਰੋ, ਫਲ ਦੀ ਚਿੰਤਾ ਨਾ ਕਰੋ, ਬਸ ਤੂੰ ਆਪਣਾ ਕੰਮ ਕਰਦਾ ਜਾ ਤੇ ਤੋਤੇ ਆਪਣਾ ਕੰਮ ਕਰ ਰਹੇ ਨੇ, ਸੋ ਤੂੰ ਆਪਣਾ ਕਰਮ ਇਸੇ ਤਰ੍ਹਾਂ ਕਰੀ ਚੱਲ ਜਿਵੇਂ ਪਹਿਲਾਂ ਕਰ ਰਿਹਾ ਸੀ, ਬਾਕੀ ਸਭ ਉਸ ਮਾਲਕ ਤੇ ਛੱਡ ਦੇ। ਜਾਂ ਜੰਗਲ ਵਿੱਚ ਜਾ ਕੇ ਜਾਲ ਵਿਛਾ, ਦਾਣੇ ਪਾ, ਹੁਣ ਤੋਤੇ ਫਸਣ ਜਾਂ ਨਾ ਫਸਣ ਇਹ ਉਹਨਾਂ ਦੇ ਉੱਪਰ ਹੈ। ਸ਼ਿਕਾਰੀ ਨੇ ਉਦਾਂ ਹੀ ਕੀਤਾ ਜਿਵੇਂ ਸਾਧੂ ਨੇ ਕਿਹਾ ਸੀ, ਪਰ ਤੋਤੇ ਤਾਂ ਉਹੀ ਗੱਲ ਦੁਹਰਾ ਰਹੇ ਸੀ, ਸ਼ਿਕਾਰੀ ਆਵੇਗਾ, ਜਾਲ ਵਿਛਾਵੇਗਾ, ਦਾਣੇ ਪਾਵੇਗਾ, ਪਰ ਫਸਣਾ ਨਹੀਂ। ਪਰ ਅੱਜ ਸ਼ਿਕਾਰੀ ਨੇ ਜਾਲ ਵਿਛਾਇਆ, ਦਾਣੇ ਵੀ ਪਾਏ। ਸਾਰੇ ਤੋਤੇ ਉਹੀ ਗੱਲ ਬੋਲਦੇ ਬੋਲਦੇ ਇੱਕ ਇੱਕ ਕਰਕੇ ਜਾਲ ਤੇ ਆ ਕੇ ਬੈਠ ਗਏ ਤੇ ਸਾਰੇ ਦੇ ਸਾਰੇ ਤੋਤੇ ਜਾਲ ਵਿੱਚ ਫਸ ਗਏ। ਸ਼ਿਕਾਰੀ ਹੈਰਾਨ ਰਹਿ ਗਿਆ ਕਿ ਇਹ ਕੀ ਹੋਇਆ, ਕੀ ਉਹ ਸਾਧੂ ਕੋਲ ਕੋਈ ਜਾਦੂਈ ਸ਼ਕਤੀ ਹੈ? ਇਹ ਜਾਣਨ ਲਈ ਉਹ ਜਾਲ ਵਿੱਚ ਫਸੇ ਸਾਰੇ ਤੋਤਿਆਂ ਨੂੰ ਲੈ ਕੇ ਉਸ ਸਾਧੂ ਕੋਲ ਚਲਿਆ ਗਿਆ। ਉਹਨਾਂ ਦੇ ਪੈਰੀਂ ਪੈ ਕੇ ਬੋਲਿਆ, ਹੇ ਮਹਾਤਮਾ, ਤੁਸੀਂ ਕੀ ਜਾਦੂ ਕੀਤਾ ਹੈ? ਇਹ ਕਿਵੇਂ ਸੰਭਵ ਹੋ ਗਿਆ? ਇਹ ਸਾਰੇ ਤੋਤੇ ਤਾਂ ਜਾਣਦੇ ਸੀ ਕਿ ਜਾਲ ਵਿੱਚ ਨਹੀਂ ਫਸਣਾ, ਫਿਰ ਇਹ ਕਿਵੇਂ ਫਸ ਗਏ? ਸਾਧੂ ਨੇ ਮੁਸਕਰਾ ਕੇ ਕਿਹਾ, ਇਹ ਤੋਤੇ ਸਿਰਫ ਜਾਣਦੇ ਸੀ, ਸਮਝਦੇ ਨਹੀਂ ਸੀ, ਤੇ ਇਹ ਤੋਤੇ ਸਿਰਫ ਇਹ ਗੱਲ ਨੂੰ ਦੁਹਰਾ ਰਹੇ ਸੀ, ਪਰ ਇਸ ਗੱਲ ਤੇ ਇਹਨਾਂ ਨੇ ਅਮਲ ਨਹੀਂ ਕੀਤਾ। ਅਮਲ ਕਰਨਾ ਇਹੀ ਤਾਂ ਉਹ ਜਾਦੂਈ ਸ਼ਕਤੀ ਹੈ ਜੋ ਇਹਨਾਂ ਨੂੰ ਜਾਲ ਵਿੱਚ ਫਸਣ ਤੋਂ ਬਚਾ ਸਕਦੀ ਸੀ। ਸੋ ਦੋਸਤੋ, ਜਾਣਕਾਰੀ ਤਾਂ ਬਹੁਤ ਲੋਕਾਂ ਕੋਲ ਹੁੰਦੀ ਹੈ, ਪਰ ਜੀਵਨ ਵਿੱਚ ਅੱਗੇ ਉਹੀ ਵਧਦਾ ਹੈ ਜੋ ਜਾਣਕਾਰੀ ਤੇ ਅਮਲ ਕਰਦਾ ਹੈ। ਗਿਆਨ ਦਾ ਸਹੀ ਅਰਥ ਇਹੀ ਹੈ ਜੋ ਜੀਵਨ ਵਿੱਚ ਤੁਹਾਨੂੰ ਸਮੱਸਿਆਵਾਂ ਤੋਂ ਬਾਹਰ ਕੱਢੇ, ਪਰ ਇਹ ਉਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਤੁਸੀਂ ਮਿਲੇ ਹੋਏ ਗਿਆਨ ਤੇ ਅਮਲ ਵੀ ਕਰੋ। ਇਸ ਲਈ ਜੇਕਰ ਤੁਹਾਡੇ ਦਿਮਾਗ ਵਿੱਚ ਕੋਈ ਵੀ ਆਈਡੀਆ ਆਵੇ, ਉਸ ਉੱਪਰ ਅਮਲ ਜ਼ਰੂਰ ਕਰਨਾ ਚਾਹੀਦਾ। ਹੋ ਸਕਦਾ ਉਹ ਆਈਡੀਆ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇ। ਦੋਸਤੋ, ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਭ ਨਾਲ ਸ਼ੇਅਰ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਸੋ ਆਪਣਾ ਖਿਆਲ ਰੱਖਣਾ। ਧੰਨਵਾਦ।